ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਆ ਰਹੀ ਹੈ ਜਿੱਥੇ ਭ੍ਰਿਸ਼ਟਾਚਾਰ ਵਿਰੋਧੀ ਚੱਲ ਰਹੀ ਮੁਹਿੰਮ ਦੌਰਾਨ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਵਿਕੇ ਤਨਾਤ ਜਗਜੀਤ ਸਿੰਘ ਜੂਨੀਅਰ ਇੰਜੀਨੀਅਰ ਅਤੇ ਸੰਜੀਵ ਕੁਮਾਰ ਵਿਕਰੀ ਕਲਰਕ ਦੋਵਾਂ ਨੂੰ 50000 ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀ ਅੰਮ੍ਰਿਤਸਰ ਵਿਜੀਲੈਂਸ ਬਿਊਰੋ ਦੀ ਟੀਮ ਨੇ ਗ੍ਰਿਫਤਾਰ ਕੀਤਾ ਹੈ ਜਾਣਕਾਰੀ ਦਿੰਦਿਆਂ ਵਿਜੀਲੈਂਸ ਬਿਊਰੋ ਅੰਮ੍ਰਿਤਸਰ ਰੇਂਜ ਦੇ ਐਸਐਸਪੀ ਸਰਦਾਰ ਗੁਰਸੇਵਕ ਸਿੰਘ ਬਰਾੜ ਨੇ ਦੱਸਿਆ ਕਿ ਉਪਰੋਕਤ ਕਰਮਚਾਰੀਆਂ ਨੂੰ इंदरजीत सिंह ਨਵਾਂ ਕੋਟ ਅੰਮ੍ਰਿਤਸਰ ਵੱਲੋਂ ਦਰਜ ਕਰਵਾਈ ਗਈ ਸ਼ਿਕਾਇਤ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਨੇ ਅਗੇ ਦੱਸਿਆ ਕਿ ਸ਼ਿਕਾਇਤਕਰਤਾ ਨੇ ਵਿਜੀਲੈਂਸ ਬਿਊਰੋ ਰੇਂਜ ਅੰਮ੍ਰਿਤਸਰ ਕਲ ਪਹੁੰਚ ਕੇ ਦੋਸ਼ ਲਗਾਇਆ ਕਿ ਉਕਤ ਕਰਮਚਾਰੀ ਰੇਲਵੇ ਲਿੰਕ ਰੋਡ ਅੰਮ੍ਰਿਤਸਰ ਵਿਖੇ ਇੱਕ ਪਲਾਟ ਦੀ ਮਾਲਕੀ ਸੰਬੰਧੀ ਕੋਈ ਇਤਰਾਜ਼ ਨਹੀਂ ਐਨਓਸੀ ਜਾਰੀ ਕਰਨ ਦੇ ਬਦਲੇ 50000 ਰੁਪਏ ਦੀ ਮੰਗ ਕਰ ਰਹੇ ਸਨ। ਅੱਜ ਅੰਮ੍ਰਿਤਸਰ ਇੰਪਰੂਵਮੈਂਟ ਅਥਾਰਟੀ ਦੇ ਦੋ ਅਫੀਸ਼ਰ ਜੀ ਜੇ ਜਗਜੀਤ ਸਿੰਘ ਤੇ ਸਰਕੂਲਰ ਸੰਜੀਵ ਕੁਮਾਰ ਨੂੰ ਅਸੀਂ ਰੈਡ ਹੈਂਡਰ ਗ੍ਰਿਫਤਾਰ ਕੀਤਾ 50000 ਰੁਪਏ ਰਿਸ਼ਵਤ ਲੈਂਦੇ ਹੋਏ ਸਾਡੇ ਕੋਲ ਇੰਦਰਜੀਤ ਸਿੰਘ ਇੱਕ ਕੰਪਲੇਨਰ ਨੇ ਨਵਾਂ ਕੋਟ ਦੇ ਉਹਨਾਂ ਦੇ ਪਲਾਟ ਦੀ ਜਿਹੜੀ ਸੀਗੀ ਐਨਓਸੀ ਦੇਣੀ ਸੀ ਇਹਨਾਂ ਨੇ ਰਿਗਾਰਡਿੰਗ ਦਾ ਟ੍ਰਾਂਸਫਰ ਆਫ ਦੈਟ ਪਲਾਟ ਤੇ ਉਹ ਐਨਓਸੀ ਦੇ ਬਦਲੇ ਉਹਨਾਂ ਤੋਂ ਪੈਸੀ ਡਿਮਾਂਡ ਕਰ ਰਹੇ ਸੀਗੇ ਤੇ ਇਹਨਾਂ ਨੇ ਪਹਿਲਾਂ ਉਹਨਾਂ ਤੋਂ 1 ਲੱਖ ਰੁਪਏ ਐਡਵਾਂਸ ਕੀਤਾ ਬਾਅਦ 50000 ਰੁਪਏ ਇਹਨਾਂ ਨੇ ਅਸੈਪਟ ਕਰ ਲਿਆ ਉਹਦੋਂ ਉਸ ਦੌਰਾਨ ਸਾਡੀ ਟੀਮ ਡੀਐਸਪੀ ਸਾਹਿਬ ਦੇਵਦੱਤ ਤੇ ਸਾਡੇ ਸਾਰੇ ਟੀਮ ਨੇ ਜਾ ਕੇ ਇਹਨਾਂ ਨੂੰ ਰੈਡ ਹੈਂਡਰ ਐਰਬ ਇੱਕ ਦੇ ਕੇ ਦੂਸਰਾ ਕੌਣ ਹੈ ਜੀ ਜੇਜੀ ਜਗਜੀਤ ਸਿੰਘ ਐਂਡ ਇੱਕ ਸੇਲਪਲੌਕ ਨਹੀਂ ਸੰਜੀਵ ਕੁਮਾਰ ਰਾਸ਼ਟਰ ਵਿੱਚ ਐਨਓਸੀ ਕਾਹੀ ਦੇਣੀ ਸੀ ਜੀ ਇਹ ਪਲੌਟ ਦੇ ਟ੍ਰਾਂਸਫਰ ਦੀ ਸੀਗੀ ਜੀ ਰੇਲਵੇ ਲਿੰਕ ਪਲੌਟ ਰੇਵਲਿੰਗ ਰੋਡ ਤੇ ਪਲੌਟ ਹੈ ਸਰਕਾਰ ਨੇ ਐਨਓਸੀ ਖਤਮ ਕਰ ਦਿੱਤੀ ਹੋਈ ਹੈ ਇਹ ਫਿਰ ਵੀ ਮਤਲਬ ਐਨਓਸੀ ਦਾ ਇਹਨਾਂ ਨੂੰ ਸੀਗਾ ਇਸ਼ੂ ਐਨਓਸੀ ਦਾ ਇਸ਼ੂ ਸੀ ਐਨਓਸੀ ਪਲੱਸ ਟ੍ਰਾਂਸਫਰ ਆਫ ਦਾ ਪਲੌਟ ਹਾਂ ਓਨਰਸ਼ਿਪ ਓਨਰਸ਼ਿਪ ਨਹੀਂ ਟ੍ਰਾਂਸਫਰ ਸੀ ਰੇਲਵੇ ਲਿੰਕ ਰੋਡ ਤੇ ਉਹਨਾਂ ਦਾ ਪਲੌਟ ਸੀਗਾ ਜੀ ਉਹਦੀ ਓਨਰਸ਼ਿਪ ਟ੍ਰਾਂਸਫਰ ਸੀ ਉਦੀ ਓਨਰਸ਼ਿਪ ਟ੍ਰਾਂਸਫਰ ਜਿਹੜਾ ਸੀ ਇਹ ਬੰਦ ਨਹੀਂ ਹੋਇਆ ਜੀ ਓਨਰਸ਼ਿਪ ਟ੍ਰਾਂਸਫਰ ਨੂੰ ਲੈ ਕੇ ਇਹਨਾਂ ਨੇ ਪੈਸੇ ਦੀ ਮੰਗ ਕੀਤੀ ਸੀ ਉਹਨਾਂ ਦਾ ਤਾਂ ਪਹਿਲਾਂ ਵੀ ਹੱਥਾਂ ਕਰਦੇ ਕਿ ਇਹਦੇ ਨਾਮ ਤੇ ਸੀਗਾ ਜੀ ਇਹ plots ਕਿਹਦੇ ਨਾਮ ਤੇ ਕਰਨਾ ਸੀਗਾ ਉਹ ਤੋਂ ਡਿਟੇਲਸ ਦੇ ਦੇਾਂਗੇ ਅਸੀਂ ਸਾਰੀਆਂ ਹਾਂ ਵੈਸੇ ਦੇ ਬੜੀ ਸਮਾਂ ਫੋਟ ਆਪਾਂ ਨਹੀਂ ਲੈ ਗਏ ਨਾ ਬਹੁਤ ਕੋਈ ਨਹੀਂ ਬੰਦ ਚਲੋ ਤੁਹਾਨੂੰ ਡਿਟੇਲ ਦੱਸ ਦੇ ਨਹੀਂ ਵੈਸੇ ਇੰਦਰਜੀਤ ਸਿੰਘ ਕੰਪਲੇਨਰ ਜਿਹੜੇ ਆ ਉਹ ਇੱਕ ਜਿਹੜੀ ਫਰਮ ਹੈਗੀ ਆ ਫਰਮ ਦਾ ਨਾਮ ਹੈਗਾ ਫਰਮ ਦਾ ਨਾਮ ਤੁਹਾਨੂੰ ਦੱਸ ਨਹੀਂ ਕਿ ਉਹ ਫਰਮ ਲਈ ਕੰਮ ਕਰਦੇ ਆ ਉਹ ਫਰਮ ਦੇ ਨੇ ਹੋਂਰ ਸੀਗੇ ਉਹਨਾਂ ਦਾ ਪਲਾਟ ਸੀਗਾ ਉਹਨਾਂ ਨੇ ਟ੍ਰਾਂਸਫਰ ਕਰਨਾ ਸੀ ਹਿੰਦੇਜੀਤ ਸਿੰਘ ਉਹਨਾਂ ਦੇ EMPLOYEES ਨੇ ਇਹਨਾਂ ਨੂੰ ਭੇਜਿਆ ਆ ਕੇ ਗੱਲਬਾਤ ਕਰਨ ਵਾਸਤੇ ਉਹ ਗੱਲਬਾਤ ਦੇ ਦੌਰਾਨ ਇਹਨਾਂ ਦੀ ਜਿਹੜੀ ਸੀਗੀ ਡੀਲ ਤੈ ਹੋ ਗਈ ਵੀ ਠੀਕ ਹੈ ਜੀ ਅਸੀਂ ਤੁਹਾਨੂੰ ਪੈਸੇ ਦੇ ਦਿਆਂਗੇ ਤੇ 1 ਲੱਖ ਰੁਪਏ ਡਿਮਾਂਡ ਸੀ ਬਵਾਜੇ 50 ਹਜ਼ਾਰ ਰੁਪਏ ਉਹਨਾਂ ਨੇ ਅਕਸੈਪਟ ਕਰ ਲਿਆ ਅੱਜ ਅੱਜ ਬਿਨਾਂ ਹੱਥੋਂ ਦੇ ਜ਼ੋਰ ਚ ਫੜਿਆ ਗਿਆ ਜੀ ਨਹੀਂ ਰੈੱਡ ਹੈਂਡਿਡ ਉਹਨਾਂ ਦੇ ਉਹਨਾਂ ਦੇ ਜੇਬ ਚੋਂ ਫੜਿਆ ਗਿਆ ਜੀ ਉਹਨਾਂ ਨੇ ਅਕਸੈਪਟ ਕੀਤਾ ਫ ਇਸ ਤੋਂ ਤੇ ਪਹਿਲਾਂ ਇਹ ਗੱਲ ਤੁਹਾਨੂੰ ਕਹਿਣਾ ਪਿਆ ਇਹਨਾਂ ਨੇ ਕੁਝ ਸ਼ਿਕਾਇਤ ਦੀ ਗੱਲ ਇਹ ਫਰਸ ਕੰਪਲੇਨਟ ਸੀਗੀ ਇਹਨਾਂ ਦੇ ਖਿਲਾਫ ਦੋਵੇਂ ਦੇਖੋ ਜੀ ਵੈਸੇ ਜਿਹੜੀਆਂ ਰਿਪੋਰਟਸ ਸਾਨੂੰ ਅਫੀਸ਼ੀਅਲ ਸਾਡੇ ਕੋਲ ਹੈਗੀਆਂ ਨੇ ਉਹ ਅਸੀਂ ਲੈਂਦੇ ਰਹਿੰਦੇ ਆ ਠੀਕ ਹੈ ਨਾ ਥੈਟ ਇਜ਼ ਸਾਡੀ ਜਿਹੜੀ ਇਨਸਾਈਡ ਇਨਫੋਰਮੇਸ਼ਨ ਵੀ ਕਿਹੜਾ ਬੰਦਾ ਕੀ ਕਰਦਾ ਕਿਹੜਾ ਬੰਦਾ ਕੀ ਕਰਦਾ ਉਹ ਅਸੀਂ ਇੱਕ ਨਿਗਾਹ ਰੱਖਦੇ ਆ ਬੀਇੰਗ ਵਿਜੀਲੈਂਸ ਜਿਹੜੀ ਹੈਗੀ ਆ ਸਾਡੇ ਸਾਰੇ ਡਿਪਾਰਟਮੈਂਟਸ ਤੇ ਨਿਗਾਹ ਰਹਿੰਦੀ ਹੈ ਵੀ ਕਿੱਥੇ ਕੀ ਹੋ ਰਿਹਾ ਹੈ ਉਧਰ ਰਿਗਾਰਡਿੰਗ ਹੀ ਸਾਨੂੰ ਥੋੜਾ ਜਿਹਾ ਸੀਗਾ ਇਲਮ ਵੀ ਇੱਥੇ ਕੁਝ ਗੜਬੜ ਹੁੰਦੀ ਹੈ ਬਟ ਉਹ ਸਾਡੇ ਕੋਲ ਕੰਪਲੇਨਟ ਜਦੋਂ ਅਸੀਂ ਉੱਥੇ ਕੁਝ ਜਿਹੜੀ ਆਪਦੀ ਰੈਕੀ ਵਗੈਰਾ ਕਰਨ ਲਈ ਬੰਦੇ-ਬੰਦੇ ਭੇਜੇ ਤਾਂ ਇੱਕ ਕੰਪਲੇਨਟ ਉੱਥੇ ਬਾਹਰ ਜਿਹੜਾ ਸੀ ਉਹ ਆ ਗਿਆ ਸਾਡੇ ਕੋਲ ਤੇ ਦਫ਼ਤਰ ਆ ਗਿਆ ਮੇਰੇ ਦਫ਼ਤਰ ਹੀ ਆ ਗਿਆ ਇਨਫੈਕਟ ਉਹ ਆ ਕੇ ਮੈਨੂੰ ਹੀ ਮਿਲਿਆ ਉਹ ਕਹਿੰਦਾ ਸਰ ਵੀ ਅਸੀਂ ਇਸ ਤਰ੍ਹਾਂ ਕਰਕੇ ਸਾਨੂੰ ਇਹ ਬਹੁਤ ਜ਼ਿਆਦਾ ਖਰਾਬ ਕਰ ਰਹੇ ਆ ਕਿ ਸਾਡਾ ਇਹ ਕੰਮ ਆ ਕੰਮ ਦੇ ਬਦਲੇ ਪੈਸੇ ਮੰਗ ਰਹੇ ਆ ਜੀ ਸਰ ਇਹਨਾਂ ਦੇ ਖਰਾਬ ਜਿਹੜੀ ਐਫਆਈਆ ਦਰਜ ਕੀਤੀ ਗਈ ਉਹ 10 ਜਿਹੜੀ ਜਿਹੜੀ ਸਾਡਾ ਤੇ ਕਮਕਦਮਾ ਅੰ ਪ੍ਰਿਣਾ ਦੇ ਸਰ ਜਿਹੜੀ ਕੋਈ ਨਾ ਦੀ ਹੋਰ ਵੀ ਜਿਆਦਾ ਚੱਕਰ ਆ ਉਹਦੇ ਘਰਾਂ ਦੇ ਵਿੱਚ ਰੇਡ ਉਹ ਮਤਲਬ ਨਹੀਂ ਹਜੇ ਨਹੀਂ ਹਜੇ ਹਜੇ ਹੁਣੇ ਹੀ ਹੋਇਆ ਜੀ ਉਸ ਤੋਂ ਬਾਅਦ ਅਸੀਂ ਤੁਹਾਨੂੰ ਬਰੀਫ ਕਰਨ ਲਈ ਬੁਲਾ ਲਿਆ ਤਾਂ ਕਿ ਅੱਜ ਤੁਹਾਨੂੰ ਬਰੀਫ ਕਰਦੀ ਆ ਅਸੀਂ ਹੁਣ ਅਸੀਂ ਜਿਹੜਾ ਇਨਵੈਸਟੀਗੇਸ਼ਨ ਦੇ ਨਾਲ ਪੁੱਛਗਿੱਛ ਕਰਾਂਗੇ ਜੋ ਪੁੱਛਗਿੱਛ ਸਾਹਮਣੇ ਆਊਗਾ ਇਨ ਕੇਸ ਜੇ ਇਹਨਾਂ ਨੇ ਆਮਦਨ ਤੋਂ ਬਾਅਦ ਕੋਈ ਜਿਆਦਤ ਬਣਾਈ ਆ ਹੋਰ ਕੁਸ਼ਨ ਹੈ ਕੋਲ ਹੈਗਾ ਉਹ ਵਿੱਚ ਆ ਜਾਏਗਾ ਸਰ ਲੋਕਲ ਕੋਈ ਪੀਕ ਕਰਦਾ ਸਮੇਂ ਕਈ ਲੋਕ ਫੜ ਦਿੰਦੇ ਜੀ ਕਿ ਅਸੀਂ ਕੰਪਲੀਟ ਕਰਾਂਗੇ ਸਾਡੇ ਕੋਲ ਜਿਆਦਾ ਐਕਸ਼ਨ ਆ ਜੀ ਨਹੀਂ ਜੀ ਬਿਲਕੁਲ ਨਹੀਂ ਇਹ ਉਹਨਾਂ ਦੇ ਖਿਲਾਫ ਕੈਕਸ਼ਨ ਆ ਜਿਹੜਾ ਹੈਗਾ ਫਰਸਟ ਬ੍ਰੀਫਿੰਗ ਵੀ ਇਹ ਅਪੀਲ ਕੀਤੀ ਸੀ ਸਾਰਿਆਂ ਨੂੰ ਕਿ ਜਿਦੋਂ ਵੀ ਕੋਈ ਪ੍ਰੋਬਲਮ ਹੈਗੀ ਹੈ ਸਾਨੂੰ ਆ ਕੇ ਰਿਗਾਰਡਿੰਗ ਕਰਪਸ਼ਨ ਜਾਂ ਕੋਈ ਪੈਸੇ ਮੰਗਦਾ ਸ਼ਿਕਾਇਤ ਕਰੇ ਤਾਂ ਇਸ ਟੈਂਡੋ ਤੇ ਕਾਰਵਾਈ ਕਰਾਂਗੇ ਇਹ ਦੋਨੋਂ ਦੇ ਉੱਪਰ ਵੀ ਸਰ ਇਹ ਓਪਨਲੀ ਉੱਥੇ ਮੈਡੇ ਪੈਸੇ ਲੈ ਰਹੇ ਸੀ ਇਹਨਾਂ ਨੂੰ ਕੋਈ ਕਿਸੇ ਦਾ ਸਟਰਕਚਰ ਨਹੀਂ ਸੀਗਾ ਜਾਂ ਕਿਸੇ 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 ਸ਼ਹਿਰ ਨੇ ਇਹ ਕਰਦੇ ਉਹਨਾਂ ਕੋਲ ਕੋਈ ਅਧਿਕਾਰੀ ਨਹੀਂ ਸੀ ਉਹ 댓댓 ਇਜ਼ 댓 ਇਜ਼ ਦੈਟ ਇਜ਼ ਫॉर द ਇਨਵੈਸਟੀਗੇਸ਼ਨ ਫਰਦਰ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ ਉਹਦੇ ਵਿੱਚ ਇਹ ਗੱਲ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕਾ ਹਾਂ ਜੀ ਵੀ ਇਹਨਾਂ ਦੀ ਪੁੱਛਗਿੱਛ ਸਾਹਮਣੇ ਆਏਗੀ ਜੇ ਇਨ ਕੇ ਸਮਬਡੀ ਐਲਸ ਇਜ਼ ਆਲਸੋ ਇਨਵੋਲਡ ਠੀਕ ਹੈ ਦੈਟ অর ਹੀ অর ਸ਼ੀ ਵਿਲ ਕਿਸੇ ਹੋਦੇ ਤੇ ਹੋਵੇ ਉਹ ਐਨੀਬਾਡੀ ਐਟ ਐਨੀ ਪੋਸਟ ਠੀਕ ਹੈ ਜੀ ਹੀ অর ਸ਼ੀ ਵਿਲ ਨਾਟ ਬੀ ਸਪੇਅਰਡ ਇਨ ਕੇਸ ਜੇ ਉਹ ਬੰਦਾ ਕ腐ਪਸ਼ਨ ਦੇ ਵਿੱਚ ਇੰਡਲਜ